ਗਗਨ ਵੇ, ਹਾਏ ਗਗਨ ਵੇ, ਹਾਏ ਵੇ ਦਮੂ, ਹਾਏ ਗਗਨ ਵੇ, ਹਾਏ ਅਸੀਂ ਦਿਨ ਦਿਹਾੜੇ ਲੁੱਟੇ ਗਏ ਜੋ। ਹਾਏ ਮੇਰਾ 6 ਫੁੱਟ ਜਿੰਨਾ ਵੀਰ ਜਵਾਨ, ਹਾਏ ਮੇਰਾ ਕੋਠੀ ਜਿੱਡਾ ਵੀਰਾ ਸੀ।
ਮੇਰੇ ਹਸਬੰਡ ਆ ਪ੍ਰਗਟ ਸਿੰਘ। ਮੇਰੀ ਕੱਲ 8 ਵਜੇ ਉਹਨਾਂ ਨਾਲ ਗੱਲ ਹੋਈ। ਮੈਨੂੰ ਕਹਿੰਦੇ ਮੈਂ ਥੱਲੇ ਚੱਲਿਆ ਵਾਂ। ਮੈਨੂੰ ਮੁੜ ਕੇ ਫੋਨ ਨਹੀਂ ਆਇਆ। ਮੈਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ ਹੋਇਆ। ਮੇਰੀ ਗੱਲ ਨਹੀਂ ਹੋਈ। ਮੈਂ ਤਰਸ ਗਈ ਗੱਲ ਕਰਨ ਨੂੰ। ਹਾਏ ਮੈਂ ਵੇਖਣ ਨੂੰ ਤਰਸ ਗਈ, ਵੇਖਣ ਨੂੰ ਤਰਸ ਗਈ। ਹਾਏ ਮੇਰੇ ਦੋ ਪੁੱਤ ਰੁੱਲ ਗਏ। ਮੈਂ ਕੀ ਕਰੂੰ? ਹਾਏ ਮੰਮੀ, ਮੈਂ ਰੁੱਲ ਗਈ। ਹਾਏ ਵੇ ਮੇਰਾ ਘਰ ਵਾਲਾ ਲਿਆ, ਮੈਨੂੰ ਖਾ ਲਿਆ। ਹਾਏ।
ਸ਼੍ਰੀਨਗਰ ਅਨੰਤਨਾਗ ਦੇ ਵਿੱਚ ਫੌਜ ਦੀ ਡਿਊਟੀ ਦੇ ਦੌਰਾਨ ਅੰਮ੍ਰਿਤਸਰ ਦੇ ਪ੍ਰਗਟ ਸਿੰਘ ਦੀ ਮੌਤ ਹੋ ਗਈ ਹੈ। ਤਾਂ ਮਾਮਲਾ ਅੰਮ੍ਰਿਤਸਰ ਦੇ ਫੌਜੀ ਜਵਾਨ ਦੇ ਡਿਊਟੀ ਦੇ ਦੌਰਾਨ ਹੋਈ ਮੌਤ ਦੇ ਮਾਮਲੇ ਦਾ ਹੈ, ਜਿੱਥੇ 15 ਸਾਲ ਤੋਂ ਫੌਜ ਦੇ ਵਿੱਚ ਨੌਕਰੀ ਕਰ ਰਿਹਾ ਸੀ ਤੇ ਪਿਛਲੇ 1 ਸਾਲ ਤੋਂ ਸ਼੍ਰੀਨਗਰ ਦੇ ਅਨੰਤਨਾਗ ਦੇ ਵਿੱਚ ਤੈਨਾਤ ਸੀ। ਤਾਂ ਫਿਲਹਾਲ ਮੌਤ ਦੇ ਕਾਰਨਾਂ ਦੀ ਗੱਲ ਕਰੀਏ ਤਾਂ ਪਰਿਵਾਰਕ ਮੈਂਬਰਾਂ ਦੇ ਮੁਤਾਬਕ ਆਕਸੀਜਨ ਦੀ ਕਮੀ ਦੇ ਚੱਲਦਿਆਂ ਉਸ ਦੀ ਜਾਨ ਗਈ ਹੈ। ਮ੍ਰਿਤਕ ਦੀ ਪਤਨੀ ਤੇ ਭਰਾ ਦਾ ਇਹ ਕਹਿਣਾ ਹੈ ਕਿ ਪ੍ਰਗਟ ਸਿੰਘ ਪਿਛਲੇ 15 ਸਾਲਾਂ ਤੋਂ ਫੌਜ ਦੇ ਵਿੱਚ 1911 ਬਟਾਲੀਅਨ ਦੇ ਵਿੱਚ ਨੌਕਰੀ ਕਰ ਰਿਹਾ ਸੀ, ਕਦੇ ਬਿਮਾਰ ਤੱਕ ਨਹੀਂ ਹੋਇਆ ਤੇ ਬੀਤੇ 1.5 ਮਹੀਨੇ ਪਹਿਲਾਂ ਪਰਿਵਾਰ ਦੇ ਨਾਲ ਛੁੱਟੀ ਕੱਟ ਕੇ ਗਿਆ ਸੀ। ਕੱਲ੍ਹ ਸ਼ਾਮ ਉਸ ਦੇ ਨਾਲ ਫੋਨ ਤੇ ਗੱਲਬਾਤ ਵੀ ਹੋਈ ਹੈ ਤੇ ਦੱਸਿਆ ਹੈ ਕਿ ਆਕਸੀਜਨ ਦੀ ਕਮੀ ਦੇ ਚੱਲਦਿਆਂ ਆਪਣੀ ਪੋਸਟ ਤੋਂ ਥੱਲੇ ਆ ਰਿਹਾ ਸੀ ਤੇ ਇਸੇ ਦੇ ਚੱਲਦਿਆਂ ਉਸ ਦੀ ਮੌਤ ਦਾ ਸਮਾਚਾਰ ਮਿਲਿਆ ਤੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਦੋ ਬੱਚੇ ਹੁਣ ਬੇਸਹਾਰਾ ਹੋ ਗਏ ਨੇ ਤੇ ਪਰਿਵਾਰ ਦਾ ਕਹਿਣਾ ਹੈ ਕਿ ਕਦੇ ਸੋਚਿਆ ਵੀ ਨਹੀਂ ਸੀ ਕਿ ਇਹ ਦਿਨ ਆਵੇਗਾ।
ਮੇਰੇ ਹਸਬੰਡ ਆ ਪ੍ਰਗਟ ਸਿੰਘ। ਮੇਰੀ ਕੱਲ 8 ਵਜੇ ਉਹਨਾਂ ਨਾਲ ਗੱਲ ਹੋਈ। ਮੈਨੂੰ ਕਹਿੰਦੇ ਮੈਂ ਥੱਲੇ ਚੱਲਿਆ ਵਾਂ। ਮੈਨੂੰ ਮੁੜ ਕੇ ਫੋਨ ਨਹੀਂ ਆਇਆ। ਮੈਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ ਹੋਇਆ। ਮੇਰੀ ਗੱਲ ਨਹੀਂ ਹੋਈ। ਮੈਂ ਤਰਸ ਗਈ ਗੱਲ ਕਰਨ ਨੂੰ। ਹਾਏ ਮੈਂ ਵੇਖਣ ਨੂੰ ਤਰਸ ਗਈ, ਵੇਖਣ ਨੂੰ ਤਰਸ ਗਈ। ਹਾਏ ਮੇਰੇ ਦੋ ਪੁੱਤ ਰੁੱਲ ਗਏ। ਮੈਂ ਕੀ ਕਰੂੰ? ਹਾਏ ਮੰਮੀ, ਮੈਂ ਰੁੱਲ ਗਈ। ਹਾਏ ਵੇ ਮੇਰਾ ਘਰ ਵਾਲਾ ਲਿਆ, ਮੈਨੂੰ ਖਾ ਲਿਆ। ਹਾਏ।
ਮਾਤਾ ਜੀ, ਬੇਟੇ ਦੇ ਸ਼ਹਾਦਤ ਦਿੱਤੀ ਆ, ਦੇਸ਼ ਦੀ ਰੱਖਿਆ ਕਰਦੇ ਆ।
ਹਾਂਜੀ।
ਹਾਏ ਮੰਮੀ, ਹਾਏ।
ਕਦੋਂ ਤੋਂ ਭਰਤੀ ਹੋਇਆ ਸੀ? ਕਦੋਂ ਤੁਹਾਡੀ ਗੱਲਬਾਤ ਹੋਈ ਸੀ? ਕਦੋਂ ਆਇਆ ਸੀ ਲਾਸਟ ਛੁੱਟੀ ਤੇ?
11 ਸਾਲ ਹੋ ਗਏ ਭਰਤੀ ਹੋਏ ਨੂੰ ਜੀ। ਆਵਾ ਚੜ 10 ਤੋਂ 11 ਸਾਲ ਚੜ
ਥੋੜਾ ਜਿਹਾ ਦੱਸ।
11 ਸਾਲ ਹੋ ਗਏ।
ਸਹੀ ਸਲਾਮਤ ਦਾ ਪੋਤਿਆ।
ਸਹੀ ਸਲਾਮਤ, ਕਦੀ ਸਿਰ ਪੀੜ ਵੀ ਨਹੀਂ ਹੋਈ ਉਹਦੀ।
ਕੋਈ ਗੱਲ ਬਾਰੇ।
ਲਾਸਟ ਛੁੱਟੀ ਕਦੋਂ ਆਏ ਸੀ?
ਡੇਢ ਮਹੀਨਾ ਹੋ ਗਿਆ ਛੁੱਟੀ।
ਡੇਢ ਮਹੀਨਾ ਹੋ ਗਿਆ ਇੱਥੇ ਕੱਟ ਕੇ ਗਿਆ।
ਨਵੰਬਰ ਦੀ ਨਹੀਂ 12।
7 ਨਵੰਬਰ ਨੂੰ।
ਹਾਂਜੀ ਵੀਰ ਜੀ, ਕੀ ਨਾਮ ਹੈ, ਕੀ ਗੱਲਬਾਤ ਹੋਈ ਵੀਰ ਜੀ ਜਿਹਨਾਂ ਦੀ ਡੈਥ ਹੋਈ?
ਜੀ, ਨਾਮ ਮੇਰਾ ਵੱਡਾ ਭਰਾ ਵਾ ਤੇ ਨਾਮ ਪ੍ਰਗਟ ਸਿੰਘ ਆ ਤੇ ਹਾਈ ਐਲਟੀ ਦੇ ਵਿੱਚ ਹੀ ਸ਼੍ਰੀਨਗਰ ਤੇ ਉੱਥੇ ਥੋੜਾ ਆਕਸੀਜਨ ਦੀ ਕਮੀ ਹੋਣ ਕਰਕੇ ਅਟੈਕ ਆਇਆ ਵਾ
ਕਿੰਨੇ ਚਿਰ ਤੋਂ ਭਰਤੀ ਹੋਇਆ ਸੀ ਤੇ?
ਇਹ 11ਵਾਂ ਸਾਲ ਚੱਲ ਰਿਹਾ ਸੀ ਤੇ 2015 ਦੇ ਵਿੱਚ ਭਰਤੀ ਹੋਇਆ ਵਾ।
ਤੁਸੀਂ ਵੀ ਭਰਤੀ ਫੌਜ 'ਚ ਕਰ ਰਹੇ ਸੀ?
ਹਾਂਜੀ ਭਾਜੀ, ਮੈਂ ਵੀ।
ਉਹ ਲਾਸਟ ਗੱਲਬਾਤ ਕਦੋਂ ਹੋਈ ਤੁਹਾਡੇ ਨਾਲ, ਪਤਾ ਹੈ?
ਲਾਸਟ ਗੱਲ ਭਾਜੀ ਮੇਰੀ ਕੱਲ੍ਹ ਹੀ ਹੋਈ ਸੀ ਤੇ ਉਦੋਂ ਇਹਨਾਂ ਇਹੀ ਕਿਹਾ ਸੀ ਕਿ ਮੈਨੂੰ ਸਾਹ ਚੜ੍ਹ ਰਿਹਾ ਵਾ, ਮੈਂ ਬਾਅਦ ਚ ਗੱਲ ਕਰਾਂਗਾ। ਹਾਂਜੀ।
ਕਿਹੜੀ ਜਗ੍ਹਾ ਡਿਊਟੀ ਸੀ?
ਉਹਦੀ ਸ਼੍ਰੀਨਗਰ ਤੇ ਅਨੰਤਨਾਗ ਆ, ਸੋਨੀ RR battalion.
ਕਦੋਂ ਤੋਂ ਕਰ ਰਹੇ ਸੀ ਡਿਊਟੀ ਅਨੰਤਨਾਗ ਦੇ ਵਿੱਚ?
21 ਜਨਵਰੀ ਪਿਛਲੇ 1 ਸਾਲ ਹੋ, 21 ਜਨਵਰੀ ਨੂੰ 1 ਸਾਲ ਹੋ ਜਾਣਾ ਸੀ ਅੱਜ। ਹਾਂਜੀ।
ਬੋਡੀ ਦਾ ਪਤਾ ਲੱਗਾ ਕਦੋਂ ਲੈ ਕੇ?
ਬੋਡੀ ਦਾ ਭਾਜੀ ਅੱਜ ਰਾਤ ਨੂੰ ਦੱਸ ਰਹੇ ਆ ਕਿ ਅੰਮ੍ਰਿਤਸਰ MH ਦੇ ਵਿੱਚ 12 ਵਜੇ ਤੱਕ ਪਹੁੰਚ ਸਕਦੀ ਆ।
ਕੱਲ੍ਹ ਨੂੰ
ਕਾਰਨ ਦਾ ਪਤਾ ਲੱਗਾ ਕੋਈ ਕੀ ਹੋਇਆ?
ਹਾਂਜੀ।
ਕਾਰਨ ਦਾ ਪਤਾ ਲੱਗਾ ਕੋਈ ਕੀ ਕਾਰਨ ਹੋਇਆ ਡੈਥ ਹੋਣ ਦਾ?
ਕਾਰਨ ਆਕਸੀਜਨ ਦਾ ਦਵਾਈ, ਆਕਸੀਜਨ ਤੇ ਕਾਰਨ ਹੀ ਹੋਇਆ।
ਡਿਊਟੀ ਦੌਰਾਨ ਡਿਊਟੀ ਕਰਦੇ ਸੀ ਉੱਥੇ?
ਹਾਂਜੀ, ਡਿਊਟੀ ਦੇ ਦੌਰਾਨ।